ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ ਵੈਦਰ ਦੀ ਰਿਪੋਰਟਿੰਗ ਲੈ ਕੇ YouTube Wale Farmer ਤੇ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿਸਾਨਾਂ ਦੇ ਪੱਖ ਤੋਂ ਕਿ ਅਗਲੇ ਬਹੱਤਰ ਘੰਟੇ ਯਾਨੀ ਕਿ ਚਾਰ ਤਰੀਕ ਅਤੇ ਪੰਜ ਨਵੰਬਰ ਪੰਜਾਬ ਵਿੱਚ ਜੋ ਵਰਖਾ ਦੀ ਇੱਕ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਉਹ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ ਮੀਂਹ, ਕਿਆ ਉਹ ਮੀਂਹ ਜ਼ਿਆਦਾ ਖਤਰਨਾਕ ਹੈ, ਕਿਹੜੇ ਕਿਸਾਨਾਂ ਨੂੰ ਚਿੰਤਾ ਦੀ ਗੱਲ ਹੈ, ਕਿਉਂਕਿ ਹੁਣ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ ਹੈ, ਮੌਸਮ ਹੁਣ ਹੌਲੀ-ਹੌਲੀ ਸਰਦੀ ਵੱਲ ਜਾ ਰਿਹਾ ਹੈ, ਕਿਸਾਨ ਜਿਹੜੇ ਝੋਨੇ ਦੀ ਕਟਾਈ ਤੋਂ ਵਿਹਲੇ ਹੋ ਚੁੱਕੇ ਨੇ, ਉਹ ਹੁਣ ਕਣਕ ਦੀ ਬਿਜਾਈ ਵੱਲ ਆਪਣਾ ਧਿਆਨ ਦੇ ਰਹੇ ਨੇ ਤੇ ਅਜਿਹੇ ਦੇ ਵਿੱਚ ਮੀਂਹ ਦੀ ਖਬਰ ਆਉਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਪਰ ਇਸ ਵੀਡੀਓ ਰਾਹੀਂ ਆਪਾਂ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਦੋਂ ਮੀਂਹ ਹੈ ਤੇ ਕਿੰਨਾ ਮੀਂਹ ਹੈ। ਸਭ ਤੋਂ ਪਹਿਲਾਂ ਤਾਜ਼ਾ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਉੱਤਰੀ ਭਾਰਤ ਵਿੱਚ ਮੌਸਮ ਸਾਫ਼ ਹੈ, ਹਰਿਆਣੇ ਵਿੱਚ ਵੀ ਮੌਸਮ ਸਾਫ਼ ਹੈ, ਹਿਮਾਚਲ ਮੌਸਮ ਸਾਫ਼ ਹੈ, ਸਿਰਫ ਰਾਜਸਥਾਨ ਦੇ ਕੁਝ ਇਲਾਕੇ ਵਿੱਚ ਹਲਚਲ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਇਹ ਹੌਲੀ ਹੌਲੀ ਹਲਚਲ ਵੱਧਦੀ ਹੋਈ ਦਿਖਾਈ ਦੇਵੇਗੀ। ਚਾਰ ਤਰੀਕ ਦੀ ਅਗਰ ਗੱਲ ਕੀਤੀ ਜਾਵੇ, ਤੁਹਾਡੇ ਸਾਹਮਣੇ ਸਾਫ਼ ਦਿਖਾਈ ਦੇ ਰਿਹਾ, ਅਗਰ ਪੰਜਾਬ ਦਾ ਮੈਂ ਜ਼ੂਮ ਕਰਕੇ ਦਿਖਾ ਸਕਾਂ ਤਾਂ ਚਾਰ ਤਰੀਕ ਸਵੇਰੇ ਤੱਕ ਮੌਸਮ ਸਾਫ਼ ਹੈ, ਪਰ ਜਿਵੇਂ ਜਿਵੇਂ ਦਿਨ ਵਧੇਗਾ ਤਾਂ ਬਾਅਦ ਦੁਪਹਿਰ ਪੱਛਮੀ ਹਵਾ ਦੀ ਜਗ੍ਹਾ ਪੂਰਬ ਦੀ ਹਵਾ ਪੰਜਾਬ ਦੇ ਵਿੱਚ ਚੱਲਦੀ ਹੋਈ ਤੇਜ਼ ਤਰੀਕੇ ਨਾਲ ਦਿਖਾਈ ਦੇ ਰਹੀ ਹੈ। ਪੂਰਬ ਦੀ ਹਵਾ ਇਸ ਤਰੀਕੇ ਨਾਲ ਦੱਖਣ ਪੂਰਬ ਤੋਂ ਹਵਾ ਅੱਗੇ ਲੈ ਕੇ ਆਉਂਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਨਮੀ ਦੀ ਮਾਤਰਾ ਪੰਜਾਬ ਵਿੱਚ ਵਧੇਗੀ ਤੇ ਉੱਤਰਲੇ ਪਾਸੇ ਵੈਸਟਰਨ ਡਿਸਟਰਬੈਂਸ ਇੱਕ ਤਕੜੇ ਰੂਪ ਦੇ ਵਿੱਚ ਪਾਕਿਸਤਾਨ ਅਤੇ ਜੰਮੂ ਵਾਲੇ ਪਾਸਿਓਂ ਐਂਟਰੀ ਕਰਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੀ ਪੰਜਾਬ ਦੇ ਵਿੱਚ ਅਗਰ ਆਪਾਂ ਐਂਟਰੀ ਦੀ ਗੱਲ ਕਰੀਏ ਤਾਂ ਲਗਭਗ ਰਾਤ ਦੇ ਸਮੇਂ ਇਸ ਦੀ ਐਂਟਰੀ ਜਿਹੜੀ ਹੈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਸ਼ਾਮ ਚਾਰ ਪੰਜ ਵਜੇ ਤੱਕ ਇਸ ਦੀ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਸ਼ਾਮ ਛੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਜਿਹੜਾ ਮੀਂਹ ਦੀ ਉਮੀਦ ਹੈ ਉਹ ਸਾਨੂੰ ਜਿਹੜੀ ਬਣਦੀ ਹੋਈ ਦਿਖਾਈ ਦੇ ਰਹੀ ਹੈ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਪੱਟੀ, ਕਪੂਰਥਲਾ, ਜਲੰਧਰ, ਲੁਧਿਆਣੇ ਤੋਂ ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਦੇ ਕੁਝ ਕੁ ਇਲਾਕਿਆਂ ਵਿੱਚ ਗਰਜ ਚਮਕ ਬੂੰਦਾਬਾਂਦੀ ਜਿਹੜੀ ਆ ਉਹ ਅੱਠ ਕੁ ਵਜੇ ਦੇ ਨੇੜੇ ਤੇੜੇ ਬਣਦੀ ਹੋਈ ਦਿਖਾਈ ਦੇ ਰਹੀ ਹੈ। ਥੋੜ੍ਹਾ ਜਿਹਾ ਇਲਾਕਾ ਮੋਗੇ ਦਾ ਵੀ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ, ਯਾਨੀ ਕਿ ਆਪਾਂ ਕਹਿ ਸਕਦੇ ਮਾਝੇ, ਸੈਂਟਰਲ ਪੰਜਾਬ ਦੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਇਸ ਦਾ ਮੇਨ ਤੌਰ ਤੇ ਅਸਰ ਦੇਖਣ ਨੂੰ ਮਿਲ ਰਿਹਾ ਹੈ। ਮਾਲਵਾ ਬੈਲਟ ਦੇ ਵਿੱਚ ਇਹਦਾ ਅਸਰ ਦਿਖਾਈ ਨਹੀਂ ਦੇ ਰਿਹਾ। ਤਾਜ਼ਾ ਅਗਰ ਹਾਲਾਤ ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਤਾਜ਼ਾ ਹਾਲਾਤ ਕੀ ਨੇ। ਅਗਰ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਆਉਂਦੇ ਮੌਸਮ ਦੀ ਜਾਣਕਾਰੀ ਜਾਂ ਮੀਂਹ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਅਗਰ ਅਸੀਂ ਅਗਲੇ ਥੋੜ੍ਹੇ ਟਾਈਮ ਦੀ ਗੱਲ ਕਰੀਏ, ਅੱਠ ਤੋਂ ਲੈ ਕੇ ਰਾਤ ਬਾਰਾਂ ਵਜੇ ਦੀ ਅਗਰ ਗੱਲ ਕਰੀਏ ਤਾਂ ਇਹ ਸਿਸਟਮ ਹੌਲੀ ਹੌਲੀ ਖਿਸਕਦਾ ਹੋਇਆ ਗਿਆਰਾਂ ਕੁ ਵਜੇ ਦੇ ਨੇੜੇ ਤੇੜੇ ਮਾਝੇ ਤੋਂ ਦੁਆਬੇ ਵੱਲ ਜਾ ਰਿਹਾ ਜੀ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣੇ ਤੋਂ ਉੱਪਰਲਾ ਹਿੱਸਾ, ਲੁਧਿਆਣੇ ਤੋਂ ਬਠਿੰਡੇ ਵੱਲ ਗੱਲ ਕਰ ਲਈਏ, ਲੁਧਿਆਣੇ ਤੋਂ ਪਟਿਆਲੇ ਵੱਲ ਗੱਲ ਕਰ ਲਈਏ ਜਾਂ ਸੰਗਰੂਰ ਦੇ ਇਲਾਕੇ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਚੰਡੀਗੜ੍ਹ, ਮੋਹਾਲੀ, ਰੂਪਨਗਰ ਦੀ ਗੱਲ ਕਰ ਲਈਏ, ਇਹਨਾਂ ਇਲਾਕਿਆਂ ਵਿੱਚ ਜਿਹੜੀ ਗਰਜ ਚਮਕ ਜਾਂ ਮੀਂਹ ਦੇ ਹਾਲਾਤ ਬਣਦੇ ਹੋਏ ਗਿਆਰਾਂ ਕੁ ਵਜੇ ਤੱਕ ਸਾਨੂੰ ਦਿਖਾਈ ਦੇ ਸਕਦੇ ਨੇ। ਬਾਕੀ ਅਗਰ ਗੱਲ ਕਰੀਏ ਪੰਜ ਤਰੀਕ ਦੀ ਤਾਂ ਉਹ ਸਵੇਰੇ ਤੜਕੇ ਸਿਸਟਮ ਜਿਹੜਾ ਏ ਇਹ ਖਿਸਕਦਾ ਹੋਇਆ ਦਿਖਾਈ ਦੇ ਰਿਹਾ ਲੁਧਿਆਣੇ ਤੋਂ ਚੰਡੀਗੜ੍ਹ, ਮੋਹਾਲੀ, ਕੁਰਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ ਇਹਨਾਂ ਇਲਾਕਿਆਂ ਦੇ ਵਿੱਚ, ਮੋਹਾਲੀ ਤੋਂ ਰੂਪਨਗਰ ਦੀ ਬੈਲਟ, ਰੂਪਨਗਰ ਤੋਂ ਨਵਾਂ ਸ਼ਹਿਰ, ਨਵਾਂ ਸ਼ਹਿਰ ਤੋਂ ਥੋੜ੍ਹਾ ਜਿਹਾ ਜਲੰਧਰ ਦਾ ਇਲਾਕਾ, ਇਹਨਾਂ ਇਲਾਕਿਆਂ ਵਿੱਚ ਜਿਹੜੀ ਉਹ ਬੂੰਦਾਬਾਂਦੀ ਤੜਕੇ ਸਵੇਰੇ ਚਾਰ ਵਜੇ ਦੇ ਨੇੜੇ ਤੇੜੇ ਪੰਜ ਤਰੀਕ ਨੂੰ ਵੀ ਹੁੰਦੀ ਸਾਨੂੰ ਦਿਖਾਈ ਦੇਵੇਗੀ। ਯਾਨੀ ਕਿ ਚਾਰ ਤਰੀਕ ਰਾਤ ਤੋਂ ਲੈ ਕੇ ਪੰਜ ਤਰੀਕ ਦੀ ਜਿਹੜੀ ਸਵੇਰ ਆ ਉਹਦੇ ਵਿੱਚ ਵਿੱਚ ਇਹ ਹਲਚਲ ਦੇਖਣ ਨੂੰ ਮਿਲੇਗੀ। ਪੰਜ ਤਰੀਕ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਛੇ ਵਜੇ ਤੋਂ ਬਾਅਦ ਇਹ ਸਿਸਟਮ ਜਿਹੜਾ ਇਹ ਪੰਜਾਬ 'ਚੋਂ ਐਗਜ਼ਿਟ ਲੈ ਜਾਵੇਗਾ ਤੇ ਪੰਜ ਤਰੀਕ ਬਾਅਦ ਦੁਪਹਿਰ ਜਿਹੜੀ ਫਿਰ ਤੋਂ ਪੱਛਮੀ ਹਵਾ ਦੀ ਉਹ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਅਗਰ ਗੱਲ ਕਰੀਏ ਇਸ ਮੀਂਹ ਪੈਣ ਦੇ ਨਾਲ ਪੰਜਾਬ ਦੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਦਿਨ ਦਾ ਤਾਪਮਾਨ ਜਿਹੜਾ ਹੈ ਉਹ ਚਾਰ ਪੰਜ ਡਿਗਰੀ ਘਟਦਾ ਹੋਇਆ ਦਿਖਾਈ ਦੇ ਸਕਦਾ। ਦਿਨ ਦਾ ਜਿਹੜਾ ਤਾਪਮਾਨ ਹੈ ਉਹ ਘਟ ਕੇ ਪੱਚੀ ਡਿਗਰੀ, ਛੱਬੀ ਡਿਗਰੀ, ਸਤਾਈ ਡਿਗਰੀ ਮੈਕਸੀਮਮ ਦੇਖਣ ਨੂੰ ਮਿਲੂਗਾ। ਜੋ ਇਸ ਟਾਈਮ ਤੀਹ ਇਕੱਤੀ ਡਿਗਰੀ ਚੱਲ ਰਿਹਾ, ਉਹ ਘਟ ਕੇ ਪੱਚੀ ਡਿਗਰੀ ਤੱਕ ਵੀ ਆ ਸਕਦਾ ਤੇ ਰਾਤ ਦਾ ਤਾਪਮਾਨ ਚੌਦਾਂ ਪੰਦਰਾਂ ਡਿਗਰੀ ਤੱਕ ਗਿਰ ਸਕਦਾ, ਜਿਸ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਬਾਕੀ ਜਿਹੜੀ ਗੱਲ ਹੈ ਮੇਨ ਤੌਰ ਤੇ ਜਿਹੜੇ ਕਿਸਾਨ ਜਿਹੜੇ ਨੇ ਚਿੰਤਾ ਕਰ ਰਹੇ ਨੇ, ਉਹ ਅਗਰ ਗੱਲ ਕਰੀਏ ਮੀਂਹ ਦੀ ਡੈਂਸਿਟੀ ਦੇ, ਮੀਂਹ ਇੰਨਾ ਜ਼ਿਆਦਾ ਨਹੀਂ ਹੈ, ਹਲਕਾ ਦਰਮਿਆਨਾ ਮੀਂਹ ਇਹ ਦੇਖਣ ਨੂੰ ਮਿਲੂਗਾ, ਜਿਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਅਪਰ ਅਗਰ ਗੱਲ ਕਰੀਏ ਤਾਂ ਹਾਲਾਤ ਅੰਡਰ ਕੰਟਰੋਲ ਹੀ ਫਿਲਹਾਲ ਬਣੇ ਰਹਿਣਗੇ। ਤਕੜੀ ਮੀਂਹ ਦੀ ਕਾਰਵਾਈ ਨਹੀਂ ਹੈ, ਗਰਜ ਚਮਕ ਤੇਜ਼ ਹਨੇਰੀ ਵੀ ਚੱਲ ਸਕਦੀ ਕਿਸੇ ਇਲਾਕੇ ਵਿੱਚ। ਪਰ ਜਿਹੜੇ ਕਣਕ ਦੀ ਬਿਜਾਈ ਕਰ ਰਹੇ ਨੇ ਮਾਲਵਾ ਬੈਲਟ, ਯਾਨੀ ਕਿ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਇਹਨਾਂ ਇਲਾਕਿਆਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਸਿਰਫ ਜਿਹੜਾ ਮੇਨ ਇਲਾਕਾ ਇਹਦੇ ਵਿੱਚ ਪਠਾਨਕੋਟ, ਗੁਰਦਾਸਪੁਰ ਹੋ ਗਿਆ ਜੀ, ਕਪੂਰਥਲਾ, ਜਲੰਧਰ ਦਾ ਕੁਛ ਕੁ ਇਲਾਕਾ, ਲੁਧਿਆਣੇ ਤੋਂ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿਚਕਾਰ ਵਾਲੀ ਜਿਹੜੀ ਬੈਲਟ ਹੈ ਉਹਦੇ ਵਿੱਚ ਤੇਜ਼ ਮੀਂਹ ਥੋੜ੍ਹਾ ਜਿਹਾ ਦੇਖਣ ਨੂੰ ਮਿਲ ਸਕਦਾ। ਪਰ ਜਿਹੜੇ ਕਿਸਾਨਾਂ ਦੇ ਖੇਤ ਠੀਕ ਨੇ, ਜੇ ਜ਼ਿਆਦਾ ਮਤਲਬ ਗਿੱਲ ਨਹੀਂ ਹੈ, ਉਹਨਾਂ ਦੇ ਵਿੱਚ ਜ਼ਿਆਦਾ ਹਾਲਾਤ ਖਰਾਬ ਹੁੰਦੇ ਦਿਖਾਈ ਨਹੀਂ ਦੇ ਰਹੇ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਆਉਂਦੇ ਸਮੇਂ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਮਿਲਦੇ ਹਾਂ ਜਲਦ ਅਗਲੀ ਵੀਡੀਓ ਲੈ ਕੇ। ਧੰਨਵਾਦ ਜੀ।